ਅੱਛਾ, ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ ਯਾਰ, ਪ੍ਰਮਾਤਮਾ ਭਲੀ ਕਰੂਗਾ, ਹੌਸਲਾ ਰੱਖ ਤੂੰ, ਸਭ ਠੀਕ ਹੋ ਜਾਊਗਾ। ਹਾਂ ਹਾਂ, ਬਣ ਜੂ ਬਣ ਜੂ ਕੰਮ ਆਪਣਾ, ਜਮਾ ਸੋਚ ਨਾ ਕਰ ਤੂੰ। ਹਾਂ ਹਾਂ ਬਈ,
ਸਰਦਾਰ ਜੀ, ਉਰੇ ਆਇਓ ਮਾੜਾ ਜਿਹਾ ਜੀ।
ਠੀਕ ਹੈ, ਮੈਂ ਕਰਦਾ ਬਾਅਦ ਚ। ਹਾਂ ਬਈ ਬਿੱਲੇ।
ਕੋਈ ਕੰਮ ਕਰਾ ਲਾਂ ਜੇ ਕੰਮ ਹੈ, ਕੰਮ ਕਰਦਾ ਜੀ ਮੈਂ।
ਨਾ ਸ਼ੇਰਾ, ਕੰਮ ਵਾਲਾ ਤਾਂ ਸਾਡੇ ਬੰਦਾ ਲੱਗਿਆ ਹੋਇਆ ਹੈਗਾ।
ਕੋਈ ਕਰਾ ਲਓ ਜੀ ਕੰਮ, ਕੋਈ ਨਾ ਮਾੜਾ ਮੈਨੂੰ ਲੋੜ ਸੀ, ਕਰਾ ਲਓ ਜੀ ਕੰਮ।
ਤੈਨੂੰ ਪੈਸੇ ਦੀ ਲੋੜ ਹੈ?
ਨਹੀਂ ਪੈਸੇ, ਮੈਨੂੰ ਰੋਟੀ ਲੋੜ ਹੈ ਜੀ।
ਅੱਛਾ, ਚੱਲ ਆ ਜਾ ਫਿਰ, ਕੋਈ ਨਹੀਂ, ਆ ਜਾ ਬਈ।
ਹਾਂ ਜੀ।
ਕਰ ਐਂ ਕਰ, ਆ ਆਪਣੀਆਂ ਮਿਰਚਾਂ ਗੁੱਡ ਕੇ ਤੇ ਮਿੱਟੀ ਲਾ ਦੇ, ਜਦੋਂ ਕੰਮ ਨਿਬੜ ਗਿਆ ਮੈਨੂੰ ਬੋਲ ਮਾਰ ਦੇ।
ਹਾਂਜੀ, ਠੀਕ ਹੈ ਸਰਦਾਰ ਜੀ, ਠੀਕ ਹੈ ਸਰਦਾਰ। ਗਰਮੀ ਬਹੁਤ ਹੈ। ਲੈ ਵੀ ਕੰਮ ਨਿਬੜ ਗਿਆ ਆਪਣਾ, ਸਰਦਾਰ ਨੂੰ ਬੋਲ ਮਾਰਦੀ ਹੈ ਹਨਾ, ਕਹਿ ਦਈਏ। ਸਰਦਾਰ ਜੀ, ਸਰਦਾਰ ਜੀ,
ਹਾਂ ਬਿੱਲੇ।
ਉਹ ਮੈਂ ਕੰਮ ਨਿਬੇੜਤਾ ਜੀ ਸਾਰਾ ਜੀ, ਸਾਰਾ ਕਰਤਾ ਜੀ।
ਅੱਛਾ, ਨਿਬੜ ਗਿਆ, ਠੀਕ ਹੈ। ਤੂੰ ਐਂ ਕਰ, ਹੁਣ ਆਹ ਟੂਟੀ ਦੇ ਹੱਥ ਧੋ ਲੈ, ਮੈਂ ਤੇਰੇ ਵਾਸਤੇ ਰੋਟੀ ਲੈ ਕੇ ਆਉਣਾ।
ਹਾਂਜੀ, ਠੀਕ ਹੈ ਜੀ।
ਲੈ ਵੀ ਸ਼ੇਰਾ ਰੋਟੀ।
ਸਰਦਾਰ ਜੀ ਐਂ ਕਰੋ ਜੀ, ਅਲਫਾਫੇ 'ਚ ਪਾ ਦਿਓ ਜੀ।
ਤੂੰ ਖਾਂਦਾ ਨਹੀਂ?
ਨਹੀਂ ਹਰੇ 'ਚ ਪਾ ਦਿਓ ਜੀ।
ਇਹ ਚ ਕਾਤੋਂ?
ਨਾ ਅਸਲ ਰੋਟੀ ਮੈਨੂੰ ਲੋੜ ਨਹੀਂ, ਮੇਰੀ ਮਾਂ ਨੂੰ ਲੋੜ ਹੈ ਜੀ। ਮੇਰੀ ਮਾਂ ਨਾ ਹਸਪਤਾਲ 'ਚ ਦਾਖਲ ਸਰਕਾਰੀ 'ਚ ਜੀ। ਦਵਾਈ ਤਾਂ ਸਰਕਾਰੀ ਹਸਪਤਾਲ ਸਾਰੀ ਫ੍ਰੀ ਮਿਲ ਗਈ ਜੀ। ਡਾਕਟਰ ਕਹਿੰਦਾ ਵੀ ਦਵਾਈ ਰੋਟੀ ਖਾ ਕੇ ਲੈਣੀ ਹੈ ਜੀ। ਇਹ ਆ ਕਿ 'ਚ ਪੈਕ ਕਰ ਦਿਓ ਜੀ, ਮੈਂ ਉੱਤੇ ਮੰਮੀ ਵਾਸਤੇ ਲੈ ਕੇ ਜਾਣਾ ਜੀ ਉਹਦੇ ਵਾਸਤੇ।
ਕੋਈ ਗੱਲ ਨਹੀਂ ਸ਼ੇਰਾ, ਇਹ ਤੂੰ ਲਿਫਾਫਾ ਮੈਨੂੰ ਫੜਾ, ਤੂੰ ਰੋਟੀ ਖਾ, ਇਹ ਚ ਮੈਂ ਤੈਨੂੰ ਹੋਰ ਪਵਾ ਕੇ ਦਿੰਦਾ।
ਅੱਛਾ ਜੀ, ਠੀਕ ਹੈ ਜੀ।
ਲੈ ਸ਼ੇਰਾ ਰੋਟੀ।
ਸਰਦਾਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮੈਨੂੰ ਕੰਮ ਦਿੱਤਾ, ਰੋਟੀ ਦਿੱਤੀ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਕ ਇਨਸਾਨ ਵਾਸਤੇ ਇਹ ਚੀਜ਼ ਕੋਈ ਵੱਡੀ ਗੱਲ ਨਹੀਂ ਹੁੰਦੀ।
ਧੰਨਵਾਦ ਜੀ, ਵਾਹਿਗੁਰੂ ਤਰੱਕੀ ਬਖਸ਼ੇ ਉਹਨੂੰ।
ਵਕੀਲ ਦਾ ਫੋਨ। ਹਾਂਜੀ ਵਕੀਲ ਸਾਹਿਬ,
ਗਿੱਲ ਸਾਹਿਬ ਵਧਾਈਆਂ ਤੈਨੂੰ।
ਵਧਾਈਆਂ ਜੀ।
ਹਾਂ, ਉਹ ਜਿਹੜਾ ਆਪਣਾ ਕੇਸ ਚੱਲਦਾ ਜ਼ਮੀਨ ਵਾਲਾ, ਆਪਾਂ ਜਿੱਤ ਗਏ ਉਹ।
ਠੀਕ ਹੈ ਠੀਕ ਹੈ, ਮਿਹਰ ਹੋ ਗਈ ਪ੍ਰਮਾਤਮਾ ਦੀ, ਸ਼ੁਕਰ ਹੈ ਮਾਲਕਾ, ਸ਼ੁਕਰ ਹੈ ਤੇਰਾ।
ਹਾਂ ਹਾਂ ਹਾਂ, ਕਿਰਪਾ ਹੋਊਗੀ। ਚੰਗਾ।
ਠੀਕ ਹੈ। ਲੈ ਬਈ, ਜੇ ਆਪਾਂ ਕਿਸੇ ਗਰੀਬ ਨੂੰ ਰੋਟੀ ਖਵਾਉਂਦੇ ਹਾਂ ਹਨਾ, ਉਹ ਹਰ ਦਰਗਾਹ 'ਚ ਫਤਿਹ ਹੁੰਦੀ ਹੈ। ਦੇਖੋ ਆਪਾਂ ਇੱਕ ਗਰੀਬ ਰੋਟੀ ਖਵਾਈ ਤੇ ਅੱਜ ਉਹ ਪ੍ਰਮਾਤਮਾ ਦੇ ਦਰਗਾਹ 'ਚ ਫਤਿਹ ਹੋ ਗਈ ਆਪਣੀ ਹਨਾ। ਆਪਣੀ ਪ੍ਰਮਾਤਮਾ ਨੇ ਸੁਣ ਲਈ। ਇੰਨੇ ਲੰਬੇ ਚਿਰ ਤੋਂ ਆਪਣਾ ਕੇਸ ਲਟਕਦਾ ਆਉਂਦਾ ਸੀਗਾ। ਸੱਚੇ ਪਾਤਸ਼ਾਹ ਕਿਸੇ ਦਾ ਮਾੜਾ ਨਾ ਕਰਾਈ ਓਏ।